ਪ੍ਰੈਸ ਕਾਨਫਰੰਸ ਹੈਗੀ ਹੈ, ਇਹਦੇ ਵਿੱਚ ਬਠਿੰਡਾ ਰੇਂਜ ਪੁਲਿਸ ਵੱਲੋਂ ਪਿਛਲੇ 3 ਮਹੀਨੇ ਵਿੱਚ ਜੋ ਕਾਰਗੁਜ਼ਾਰੀ ਹੈ, ਜਿਹਦੇ ਤਹਿਤ ਕਿ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪਬਲਿਕ ਦੀ ਸੇਵਾ ਵਾਸਤੇ ਹਰ ਸਮੇਂ ਜਿਹੜਾ ਹੈਗਾ ਤਿਆਰ ਹਾਂ ਤੇ ਸੱਚੇ ਦਿਲ ਤੋਂ ਜਿਹੜਾ ਹੈਗਾ ਜੋ ਵੀ ਪ੍ਰੋਬਲਮ ਕ੍ਰਾਈਮ ਦੇ ਵਿੱਚ ਕਿਸੇ ਕਿਸਮ ਦੀ ਵੀ ਪਬਲਿਕ ਨੂੰ ਆਉਂਦੀ ਹੈ, ਤਾਂ ਉਹਨੂੰ ਅਸੀਂ ਜਿਹੜਾ ਹੈਗਾ ਛੇਤੀ ਤੋਂ ਛੇਤੀ ਜਿਹੜਾ ਦੋਸ਼ੀ ਹੈ ਉਹਨੂੰ ਅਰੈਸਟ ਕਰਨਾ ਔਰ ਉਹਦੇ ਮੁਕੱਦਮੇ ਦਾ ਚਲਾਨ ਦੇਣਾ, ਤਾਂ ਕਿ ਲੋਕਾਂ ਨੂੰ ਘੱਟ ਤੋਂ ਘੱਟ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਉਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਿਛਲੇ 3 ਮਹੀਨੇ ਦੇ ਵਿੱਚ 1 ਜਨਵਰੀ 2025 ਤੋਂ ਲੈ ਕੇ ਹੁਣ ਤੱਕ ਜਿਹੜਾ ਸਾਡਾ ਨਸ਼ਿਆਂ ਦੇ ਖਿਲਾਫ ਜਿਹੜਾ ਸਾਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਜਿਹੜਾ ਹੈਗਾ ਅਸੀਂ 500 ਦੇ ਕਰੀਬ ਜਿਹੜਾ ਹੈਗਾ ਮੁਕੱਦਮੇ ਦਰਜ ਕੀਤੇ ਨੇ, 500 ਦੋਸ਼ੀ ਫੜੇ ਨੇ ਤੇ 343 ਦੇ ਕਰੀਬ ਮੁਕੱਦਮੇ ਦਰਜ ਕੀਤੇ ਨੇ ਪੂਰੀ ਰੇਂਜ ਦੇ ਵਿੱਚ। ਇਹਦੇ ਵਿੱਚ 343 ਮੁਕੱਦਮਿਆਂ ਦੇ ਵਿੱਚੋਂ 192 ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ ਤੇ 151 ਮਾਨਸਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ। ਜਿਹੜੇ ਕੁੱਲ 520 ਦੋਸ਼ੀ ਫੜੇ ਨੇ, ਉਹਦੇ ਚ 320 ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਨੇ ਤੇ 200 ਦੇ ਕਰੀਬ ਜਿਹੜਾ ਹੈਗਾ ਮਾਨਸਾ ਜ਼ਿਲ੍ਹੇ ਦੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ। ਇਹਨਾਂ ਮੁਕੱਦਮਿਆਂ ਦੇ ਵਿੱਚ ਜਿਹੜਾ ਹੈ ਪਿਛਲੇ 3 ਮਹੀਨੇ ਦੌਰਾਨ ਜਿਹੜੀ ਰਿਕਵਰੀ ਹੈ, ਉਹ 5 ਕਿਲੋ ਹੈਰੋਇਨ ਕਰੀਬ ਕਰੀਬ ਬਰਾਮਦ ਹੋਈ ਹੈ ਔਰ 10 ਕਿਲੋ ਜਿਹੜਾ ਹੈਗਾ, 15 ਕਿਲੋ ਓਪੀਅਮ ਬਰਾਮਦ ਹੋਈ ਹੈ, ਜਿਹਦੇ ਚ 10 ਕਿਲੋ ਜਿਹੜੀ ਹੈਗੀ ਬਠਿੰਡੇ ਦੀ ਹੈ ਔਰ 5 ਕਿਲੋ ਦੇ ਕਰੀਬ ਜਿਹੜੀ ਹੈ ਮਾਨਸੇ ਦੀ ਹੈ। 7 ਕੁਇੰਟਲ ਪੋਪੀ ਹਸਕ ਜਿਹੜੀ ਹੈ ਅਸੀਂ ਬਰਾਮਦ ਕੀਤੀ ਹੈ। 19,000 ਦੇ ਕਰੀਬ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ ਉਹਨਾਂ ਨੂੰ ਬਰਾਮਦ ਕੀਤਾ, ਜਿਹਦੇ ਚੋਂ 16,000 ਜਿਹੜੀਆਂ ਨਸ਼ੀਲੀਆਂ ਗੋਲੀਆਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਰਾਮਦ ਕੀਤੀਆਂ ਅਲੱਗ-ਅਲੱਗ FIR ਦੇ ਤਹਿਤ। ਔਰ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਕਮਰਸ਼ੀਅਲ ਰਿਕਵਰੀ ਦੇ ਕੁਝ ਜਿਹੜੇ ਵਧੀਆ ਕੇਸ ਵੀ ਰਜਿਸਟਰ ਹੋਏ ਨੇ, ਜਿਨ੍ਹਾਂ ਦਾ ਵੇਰਵਾ ਜਿਹੜਾ ਹੈਗਾ ਪ੍ਰੈਸ ਨੋਟ ਦੇ ਵਿੱਚ ਦਿੱਤਾ ਹੋਇਆ ਹੈਗਾ। ਉਹਦੇ ਚੋਂ ਜਿਹੜੇ ਮੁੱਖ ਕੇਸ ਨੇ, ਉਹਨਾਂ 'ਚ ਇੱਕ 2 ਕੁਇੰਟਲ ਪੋਪੀ ਹਸਕ ਬਰਾਮਦ ਹੋਈ ਹੈ, ਚਾਰ ਜਿਹੜੇ ਨੇ ਕਮਰਸ਼ੀਅਲ ਰਿਕਵਰੀ ਦੇ ਫਾਰਮਾਸਿਊਟੀਕਲ ਡਰੱਗਸ ਦੀਆਂ FIR ਜਿਹੜੀਆਂ ਬਠਿੰਡੇ 'ਚ ਦਰਜ ਹੋਈਆਂ ਨੇ। ਔਰ ਇਸ ਤੋਂ ਇਲਾਵਾ ਮਾਨਸੇ ਜ਼ਿਲ੍ਹੇ ਦੇ ਵਿੱਚ ਇੱਕ 1.75 ਕਿਲੋ ਹੀਰੋਇਨ ਦੀ ਜਿਹੜੀ ਬਰਾਮਦਗੀ ਹੋਈ ਹੈ ਸਿਟੀ ਮਾਨਸਾ ਥਾਣੇ ਦੇ ਵਿੱਚ। ਔਰ ਇਸ ਮੁਕੱਦਮੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਇਹਦੇ ਵਿੱਚ ਗੁਰਸੇਵਕ ਨਾਮ ਦਾ ਦੋਸ਼ੀ ਸੀਗਾ, ਉਹਦੇ ਕੋਲੋਂ 5 ਲੱਖ ਰੁਪਇਆ ਡਰੱਗ ਮਨੀ ਬਰਾਮਦ ਹੋਈ ਸੀ ਅਤੇ ਕੱਲ ਹੀ ਜਿਹੜਾ ਹੈਗਾ ਉਸ ਵਿਅਕਤੀ ਦਾ 32 ਲੱਖ ਦੇ ਕਰੀਬ ਜਿਹੜਾ ਰੁਪਇਆ ਹੈ, ਵੱਖ-ਵੱਖ ਖਾਤਿਆਂ ਦੇ ਵਿੱਚ, ਉਹਨੂੰ ਜਿਹੜਾ ਫਰੀਜ਼ ਵੀ ਸਾਡੇ ਵੱਲੋਂ ਕਰਵਾਇਆ ਗਿਆ ਹੈਗਾ।
ਇਸ ਤੋਂ ਇਲਾਵਾ ਜਿਹੜੀ ਸਾਡੀ ਐਨਡੀਪੀਐਸ ਐਕਟ ਦੇ ਤਹਿਤ ਜਿਹੜੀ ਸਾਡੀ ਮੁਹਿੰਮ ਹੈ, ਉਹਦੇ 'ਚ ਜਿਹੜਾ ਅਸੀਂ ਨਸ਼ਾ ਬਰਾਮਦ ਕਰਦੇ ਹਾਂ, ਉਹਨੂੰ ਸਮੇਂ-ਸਮੇਂ ਸਿਰ ਜਿਹੜਾ ਹੈਗਾ ਇੱਕ ਲੀਗਲ ਪ੍ਰਕਿਰਿਆ ਦੇ ਤਹਿਤ ਉਹਨੂੰ ਨਸ਼ਟ ਵੀ ਕਰਾਉਂਦੇ ਹਾਂ, ਜਿਹਦੇ 'ਚ ਕਿ ਪਿਛਲੇ 3 ਮਹੀਨੇ ਦੇ ਵਿੱਚ 74 ਕੁਇੰਟਲ ਜਿਹੜਾ ਹੈਗਾ ਪੋਪੀ ਹਸਕ ਜਿਹੜੀ ਨਸ਼ਟ ਕਰਾਈ ਗਈ ਹੈ, 2 ਕਿਲੋ ਹੈਰੋਇਨ ਤੇ 32,000 ਗੋਲੀਆਂ ਜਿਹੜੀਆਂ ਨਸ਼ੀਲੀਆਂ ਨੇ, ਉਹਨਾਂ ਨੂੰ ਨਸ਼ਟ ਕਰਵਾਇਆ ਗਿਆ। ਲੋਕਾਂ ਦੀ ਜਾਗਰੂਕਤਾ ਦੇ ਲਈ ਅਸੀਂ ਜਿਹੜਾ ਹੈਗਾ ਸੰਪਰਕ ਮੁਹਿੰਮ ਦੇ ਤਹਿਤ ਲੋਕਾਂ ਦੇ ਨਾਲ ਜਿਹੜਾ ਰਾਬਤਾ ਪੋਜ਼ਿਟਿਵ ਤਰੀਕੇ ਨਾਲ ਕਾਇਮ ਕਰਨ ਲਈ ਤੇ ਉਹਨਾਂ ਨੂੰ ਜਾਗਰੂਕ ਕਰਨ ਲਈ ਅਸੀਂ ਪਬਲਿਕ ਮੀਟਿੰਗਸ ਕਰ ਰਹੇ ਹਾਂ। ਪਿਛਲੇ 3 ਮਹੀਨੇ ਦੇ ਵਿੱਚ ਲਗਭਗ 600 ਦੇ ਕਰੀਬ ਜਿਹੜੇ ਹੈਗੇ ਪਬਲਿਕ ਮੀਟਿੰਗ ਛੋਟੀਆਂ ਤੇ ਵੱਡੀਆਂ ਜਿਹੜੀਆਂ ਕੀਤੀਆਂ ਗਈਆਂ, ਜਿਹਦੇ ਚ ਮੇਰੇ ਵੱਲੋਂ ਵੀ ਕੁਝ ਇੱਕ ਜਗ੍ਹਾ ਤੇ ਜਿਹੜਾ ਜਾ ਕੇ ਲੋਕਾਂ ਦੇ ਨਾਲ ਇੰਟਰੈਕਸ਼ਨ ਕੀਤਾ ਗਿਆ। ਉਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਨਾਲ ਇੰਟਰੈਕਟ ਕੀਤਾ ਜਾਵੇ ਤੇ ਮੁਹੱਲਾ ਵਾਈਜ਼ ਜਿਹੜੀਆਂ ਮੀਟਿੰਗਸ ਹੈ, ਜਿਹੜੀਆਂ ਗਜ਼ਟਿਡ ਅਫਸਰ ਲੈਂਦੇ ਨੇ ਅਲੱਗ-ਅਲੱਗ ਸਮੇਂ ਤੇ ਔਰ ਆਪਣੇ ਸ਼ਡਿਊਲ ਦੇ ਵਾਈਜ਼, ਉਹਦੇ ਤਹਿਤ ਜਿਹੜਾ ਹੈਗਾ ਅਸੀਂ ਉਹਨਾਂ ਨਾਲ ਇੰਟਰੈਕਟ ਕਰ ਰਹੇ ਹਾਂ। 26 ਦੇ ਕਰੀਬ ਜਿਹੜੇ ਨੇ ਕੁਝ ਸਪੋਰਟਸ ਟੂਰਨਾਮੈਂਟਸ ਟਾਈਪ ਐਕਟੀਵਿਟੀਜ਼ ਨੇ ਜਿਹੜੀਆਂ ਕਰਵਾਈਆਂ ਗਈਆਂ, ਜਿਹਦੇ ਤਹਿਤ ਸਾਡਾ ਮਕਸਦ ਹੈ ਕਿ ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਉਹ ਖੇਡਾਂ ਵੱਲ ਤੇ ਆਊਟਡੋਰ ਐਕਟੀਵਿਟੀਜ਼ ਵੱਲ ਧਿਆਨ ਦੇਣ, ਤਾਂ ਕਿ ਉਹਨਾਂ ਦਾ ਜਿਹੜਾ ਰੁਝਾਨ ਹੈ ਜਿਹੜਾ ਮਾੜੇ ਕੰਮਾਂ ਵੱਲ ਜਾਂ ਨਸ਼ੀਲੇ ਪਦਾਰਥਾਂ ਵੱਲ, ਉਹ ਘੱਟ ਤੋਂ ਘੱਟ ਹੋਵੇ। ਇਸ ਤੋਂ ਇਲਾਵਾ ਜਿਹੜਾ ਹੈਗਾ ਜਿਹੜੇ ਕੁਝ ਮਾੜੇ ਅਨਸਰ ਜਿਹੜੇ ਨਾਜਾਇਜ਼ ਹਥਿਆਰ ਲੈ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਉਹਦੇ ਵਿੱਚ ਜਿਹੜਾ ਹੈਗਾ ਅਸੀਂ 16 ਦੇ ਕਰੀਬ ਪੂਰੀ ਰੇਂਜ ਦੇ ਵਿੱਚ ਨਾਜਾਇਜ਼ ਹਥਿਆਰ ਬਰਾਮਦ ਕੀਤੇ, ਜਿਹਦੇ ਵਿੱਚ 16 ਪਿਸਟਲਸ ਨੇ। ਇਸ ਤੋਂ ਇਲਾਵਾ ਜਿਹੜਾ ਦੋ ਰਾਈਫਲਸ ਵੀ ਬਰਾਮਦ ਕੀਤੀਆਂ ਨੇ। ਇਹ ਜਿਹੜਾ ਸਾਰੀ ਸਾਡੀ ਕਾਰਵਾਈ ਹੈ, ਇਹਦੇ ਤਹਿਤ ਅਸੀਂ ਜਿਹੜਾ ਹੈਗਾ ਲੋਕਾਂ ਤੋਂ ਇਨਫੋਰਮੇਸ਼ਨ ਵੀ ਲੈ ਰਹੇ ਹਾਂ। ਲੋਕਾਂ ਵੱਲੋਂ ਸਾਨੂੰ ਸੇਫ ਪੰਜਾਬ ਹੈਲਪਲਾਈਨ ਨੰਬਰ ਜਿਹੜਾ ਹੈ ਕਿ 97 97 79 100 ਤੇ 200 ਮੋਬਾਈਲ ਨੰਬਰ ਹੈ, ਇਹਦੇ ਤਹਿਤ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਵੱਖ-ਵੱਖ ਸਮੇਂ ਤੇ ਪਿਛਲੇ 3 ਮਹੀਨਿਆਂ ਦੇ ਦੌਰਾਨ, ਤੇ ਉਹਦੇ ਵਿੱਚ ਸਾਨੂੰ 6 FIR ਦਰਜ ਕਰਨ 'ਚ ਸਫਲਤਾ ਪ੍ਰਾਪਤ ਹੋਈ, ਜਿਹੜੀ ਲੋਕਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ। ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅਸੀਂ ਹੋਰ ਵਾਰਦਾਤਾਂ ਐਨਡੀਪੀਐਸ ਐਕਟ ਤੋਂ ਇਲਾਵਾ ਜਿਹੜੀਆਂ ਇਹ 6 FIR ਦਰਜ ਕੀਤੀਆਂ, ਹੋਰ ਵਾਰਦਾਤਾਂ ਵੀ ਜਿਹੜਾ ਹੈਗਾ ਟਰੇਸ ਕਰਨ ਤੇ ਦੋਸ਼ੀਆਂ ਨੂੰ ਫੜਨ 'ਚ ਸਾਨੂੰ ਸਫਲਤਾ ਮਿਲੀ ਹੈ। ਟੋਟਲ ਰੇਂਜ ਦੇ ਵਿੱਚ 91 ਜਿਹੜੇ ਨੇ ਪ੍ਰੋਕਲੇਮਡ ਆਫੈਂਡਰ ਜਾਂ ਭਗੌੜੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਪਿਛਲੇ 3 ਮਹੀਨਿਆਂ ਦੇ ਵਿੱਚ। ਉਹਦੇ ਵਿੱਚ 11 ਜਿਹੜੇ ਭਗੌੜੇ ਨੇ ਉਹ ਐਨਡੀਪੀਐਸ ਐਕਟ ਦੇ ਨੇ, ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜਾ ਲੁੱਟਾਂ ਖੋਹਾਂ ਦੇ ਲਗਭਗ ਜਿਹੜਾ ਹੈਗਾ ਪਿਛਲੇ 3 ਮਹੀਨੇ ਦੇ ਵਿੱਚ ਲੁੱਟਾਂ ਖੋਹਾਂ ਦੇ ਜਿਹੜੇ 195 ਮੁਕੱਦਮੇ ਜਿਹੜੇ ਦਰਜ ਹੋਏ ਸੀ, ਜਿਹਦੇ ਚ ਸਨੈਚਿੰਗ ਵੀ ਹੈ, ਚੋਰੀਆਂ ਵੀ ਨੇ। ਔਰ ਪਿਛਲੇ ਕੁਝ ਸਮੇਂ 'ਚ ਅਸੀਂ ਦੇਖਿਆ ਕਿ ਜਿਹੜਾ ਟੂ ਵੀਲਰ ਦੇ ਵੀ ਜਿਹੜੇ ਕੇਸਿਸ ਨੇ ਚੋਰੀ ਦੇ, ਐਸਐਸਪੀ ਬਠਿੰਡਾ ਬਹੁਤ ਇੰਟਰਸਟ ਲੈ ਕੇ ਉਹਦੇ ਵਿੱਚ ਲੋਕਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵਿੱਚ ਚੋਰਾਂ ਨੂੰ ਫੜਿਆ ਜਾ ਰਿਹਾ ਹੈਗਾ। ਔਰ ਇਹਦੇ 'ਚ 103 ਮੁਕੱਦਮਿਆਂ ਨੂੰ ਟਰੇਸ ਜਿਹੜਾ ਕਰਕੇ, ਚੋਰੀ ਦੇ ਮੁਕੱਦਮੇ ਨੇ, ਉਹਨਾਂ ਦੇ ਵਿੱਚ 39 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਉਹ ਰਿਕਵਰ ਕੀਤੀ ਗਈ ਹੈ। ਇੱਕ ਜਿਹੜਾ ਸਾਨੂੰ ਸਪੈਸ਼ਲ ਮੁਹਿੰਮ ਦੇ ਤਹਿਤ ਜਿਹੜਾ ਲੋਕਾਂ ਨੇ ਜਿਹੜਾ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਉਹਨਾਂ ਦੇ ਮੋਬਾਈਲ ਜਿਹੜੇ ਨੇ ਉਹ ਗੁਆਚ ਜਾਂਦੇ ਨੇ ਜਾਂ ਚੋਰੀ ਹੋ ਜਾਂਦੇ ਨੇ, ਉਹਦੇ ਤਹਿਤ ਲਗਭਗ 250 ਦੇ ਕਰੀਬ ਜਿਹੜਾ ਹੈਗਾ, ਐਗਜ਼ੈਕਟ ਫਿਗਰ 246 ਹੈ, ਪਿਛਲੇ 3 ਮਹੀਨਿਆਂ ਦੇ ਵਿੱਚ 246 ਮੋਬਾਈਲ ਲੋਕਾਂ ਦੇ ਅਸੀਂ ਜਿਹੜਾ ਹੈਗਾ ਬਰਾਮਦ ਕਰਵਾ ਕੇ ਉਹਨਾਂ ਨੂੰ ਵਾਪਸ ਕਰਵਾਏ ਨੇ। ਇਹ ਜਿਹੜੀ ਇਨਫੋਰਮੇਸ਼ਨ ਹੈ, ਲੋਕੀ ਸਾਨੂੰ ਸਾਂਝ ਕੇਂਦਰ ਦੇ ਉੱਤੇ ਪ੍ਰੋਵਾਈਡ ਕਰਾਉਂਦੇ ਨੇ। ਜਦੋਂ ਵੀ ਕਿਸੇ ਦਾ ਕੋਈ ਮੋਬਾਈਲ ਮਿਸਪਲੇਸ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤਾਂ ਉਹ ਸਾਨੂੰ ਜਦੋਂ ਇਨਫੋਰਮੇਸ਼ਨ ਦਿੰਦਾ ਹੈ ਤਾਂ CEIR portal ਹੈਗਾ ਜਿਹੜਾ ਕਿ ਆਲ ਇੰਡੀਆ ਲੈਵਲ ਤੇ ਐਕਟੀਵੇਟਡ ਹੈ, ਉਹਦੇ ਰਾਹੀਂ ਜਿਹੜਾ ਹੈਗਾ ਅਸੀਂ ਟੈਕਨੀਕਲ ਹੈਲਪ ਲੈ ਕੇ ਟੈਕਨੀਕਲ ਸੈੱਲ ਤੋਂ ਤੇ ਲੋਕਾਂ ਦੇ ਇਹ 246 ਮੋਬਾਈਲ ਬਰਾਮਦ ਕਰਵਾਏ ਨੇ। ਇਸ ਤੋਂ ਇਲਾਵਾ ਜਿਹੜਾ ਹੈਗਾ ਲੋਕਾਂ ਦੇ ਨਾਲ ਅੱਜ ਕੱਲ ਸਾਈਬਰ ਫਰਾਡ ਦੀਆਂ ਘਟਨਾਵਾਂ ਬਹੁਤ ਹੋ ਰਹੀਆਂ ਨੇ। ਸਾਈਬਰ ਫਰਾਡ ਦੀਆਂ ਜੋ ਵੀ ਸਾਡੇ ਕੋਲ ਐਪਲੀਕੇਸ਼ਨਸ ਆਂਦੀਆਂ ਨੇ, ਉਹਦੇ ਵਿੱਚ ਕੁਝ ਇੱਕ ਐਪਲੀਕੇਸ਼ਨਸ ਦੇ ਵਿੱਚ ਇਹ ਵੀ ਪਾਇਆ ਗਿਆ ਹੈਗਾ ਕਿ ਜੇ ਸਮੇਂ ਸਿਰ ਆਪਾਂ ਜਿਹੜਾ ਉਹਦੇ ਤੇ ਕਾਰਵਾਈ ਕਰਦੇ ਹਾਂ ਤਾਂ ਉਹ ਪੈਸਾ ਜਿਹੜਾ ਹੈਗਾ ਲੋਕਾਂ ਦਾ ਉਹ ਅਸੀਂ ਰਿਕਵਰ ਕਰਵਾ ਲੈਂਦੇ ਹਾਂ ਔਰ ਪਾਰਟਿਕੂਲਰ ਅਕਾਊਂਟ 'ਚ ਫਰੀਜ਼ ਕਰਵਾ ਲਿਆ ਜਾਂਦਾ ਤੇ ਉਹ ਤੋਂ ਬਾਅਦ ਜਿਹੜਾ ਸੈਸ਼ਨ ਕੋਰਟ ਦੇ ਆਰਡਰ ਲੈ ਕੇ ਲੋਕਾਂ ਨੂੰ ਪੈਸਾ ਵਾਪਸ ਕੀਤਾ ਜਾਂਦਾ। ਇਹਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਵਿੱਚ ਪਿਛਲੇ 3 ਮਹੀਨੇ ਦੇ ਵਿੱਚ 19 ਲੱਖ ਰੁਪਇਆ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ 6 ਲੱਖ ਦੇ ਕਰੀਬ ਜਿਹੜਾ ਹੈਗਾ ਪਿਛਲੇ 3 ਮਹੀਨਿਆਂ ਦੇ ਵਿੱਚ ਲੋਕਾਂ ਦਾ ਪੈਸਾ ਸਾਈਬਰ ਫਰਾਡ ਰਾਹੀਂ ਜਿਹੜਾ ਉਹ ਉਹਨਾਂ ਨਾਲ ਠੱਗੀ ਵੱਜੀ ਸੀ, ਉਹ ਪੈਸਾ ਵਾਪਸ ਕਰਾਇਆ ਗਿਆ। ਇਹਦੇ ਤਹਿਤ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰਾਹੀਂ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਜਿਹੜਾ ਹੈਗਾ ਖੁੱਲ੍ਹ ਕੇ ਸਾਡੇ ਕੋਲ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ। ਪਿਛਲੇ 3 ਮਹੀਨਿਆਂ ਦੇ ਵਿੱਚ ਦੋ ਐਕਸਟੋਰਸ਼ਨ ਦੇ ਕੇਸਿਸ ਵੀ ਸਾਡੇ ਕੋਲ ਆਏ, ਜਿਹਦੇ 'ਚ ਕਿ ਵਿਅਕਤੀਆਂ ਨੇ ਸਾਨੂੰ ਦੱਸਿਆ ਤੇ ਉਹਦੇ ਤੇ ਕਾਰਵਾਈ ਕਰਦੇ ਹੋਏ ਅਸੀਂ ਜਿਹੜਾ ਹੈਗਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕੀਤਾ। ਔਰ ਇਹ ਉਹ ਤੋਂ ਬਾਅਦ ਜਿਹੜਾ ਹੈਗਾ ਇੱਕ ਤਰੀਕੇ ਨਾਲ ਜੋ ਸਾਡਾ ਪੁਲਿਸ ਦਾ ਤੇ ਪਬਲਿਕ ਦਾ ਰਾਬਤਾ ਹੈਗਾ, ਉਹ ਬਹੁਤ ਵਧੀਆ ਕਾਇਮ ਹੋਇਆ। ਜਿਹੜੇ ਨਾਜਾਇਜ਼ ਹਥਿਆਰਾਂ ਨਾਲ ਰਿਲੇਟਡ ਵਾਰਦਾਤਾਂ ਨੇ, ਜਿਹਦੇ ਵਿੱਚ ਕੁਝ ਜਿਹੜੇ ਨੇ ਸਹਿਬਨ ਲੋਕਾਂ ਤੋਂ ਹੋ ਜਾਂਦੇ ਨੇ, ਅਣਜਾਣੇ ਤਰੀਕੇ ਨਾਲ ਨੌਜਵਾਨ ਮੁੰਡੇ ਜਿਹੜੇ ਨੇ ਉਹ ਨਾਜਾਇਜ਼ ਹਥਿਆਰ ਦੀ ਵਰਤੋਂ ਕਰ ਬੈਠਦੇ ਨੇ। ਉਹਦੇ ਤਹਿਤ ਜਿਹੜਾ ਹੈਗਾ ਦੋ ਜਿਹੜੇ ਮੁਕੱਦਮੇ ਜਿਹੜੇ ਪ੍ਰਮੁੱਖ ਸੀਗੇ ਪਿਛਲੇ 3 ਮਹੀਨਿਆਂ ਦੇ ਵਿੱਚ, ਇੱਕ ਤਾਂ ਮੋਹਾਲੀ ਤੋਂ ਕੁਝ ਨੌਜਵਾਨ ਕਾਰ ਖੋਹ ਕੇ ਲਿਆਏ ਸੀ ਇੱਥੇ ਸਦਰ ਰਾਮਪੁਰੇ ਦੇ ਏਰੀਆ ਦੇ ਵਿੱਚ, ਉਹ ਮੁਕੱਦਮਾ, ਤੇ ਇੱਕ ਮੁਕੱਦਮੇ ਦੇ ਵਿੱਚ ਭਗਤਾ ਭਾਈਕੇ ਦੇ ਵਿੱਚ ਇੱਕ ਨੌਜਵਾਨ ਔਰਤ ਤੇ ਕੋਈ ਫਾਇਰਿੰਗ ਕਰ ਗਿਆ ਸੀ। ਇਹ ਦੋਵੇਂ ਮੁਕੱਦਮੇ ਜਿਹੜੇ ਹੈਗੇ ਬਠਿੰਡਾ ਪੁਲਿਸ ਨੇ ਬਹੁਤ ਹੀ ਤਨਦੇਹੀ ਨਾਲ ਛੇਤੀ ਤੋਂ ਛੇਤੀ ਟਰੇਸ ਕੀਤੇ ਤੇ ਇਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਜਿਹੜੇ ਦੋਸ਼ੀ ਨੇ ਉਹਨਾਂ ਤੋਂ ਨਾਜਾਇਜ਼ ਹਥਿਆਰ ਬਰਾਮਦ ਕੀਤੇ। ਇੱਕ ਜਿਹੜਾ ਹੈਗਾ ਮੁਕੱਦਮੇ ਦੇ ਵਿੱਚ AK-47 ਨਾਲ ਕੁਝ ਜਿਹੜੇ ਵਿਅਕਤੀ ਨੇ ਉਹ ਉਹਨਾਂ ਨੇ ਆ ਕੇ ਇੱਕ ਹੋਟਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਡਰਾ ਕੇ ਤੇ 8000 ਰੁਪਏ ਖੋਹ ਲਏ ਸੀਗੇ। ਉਹਦੇ ਵਿੱਚ ਜਿਹੜਾ ਹੈਗਾ ਬਠਿੰਡਾ ਪੁਲਿਸ ਨੇ ਬਹੁਤ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹ AK-47 ਵੀ ਬਰਾਮਦ ਕੀਤੀ, ਜਿਹੜੀ ਕਿ ਉਹ ਜਿਹੜੇ ਸਰਵਿੰਗ ਫੌਜੀ ਸੀਗੇ ਉਹਨਾਂ ਨੇ ਆਪਣੇ ਸਾਥੀ ਫੌਜੀ ਦੀ ਚੋਰੀ ਕੀਤੀ ਹੋਈ ਸੀ। ਤੇ ਇਹਦੇ ਤਹਿਤ ਜਿਹੜਾ ਹੈਗਾ ਸਾਡੀ ਜਿਹੜੀ ਕਾਰਵਾਈ ਸੀ CIA team ਦੀ ਤੇ ਹੋਰ ਜਿਹੜੇ ਬਠਿੰਡਾ ਦੇ ਲੋਕਲ ਅਫਸਰ ਸੀ, ਉਹਨਾਂ ਦੀ ਬਹੁਤ ਜਿਹੜੀ ਹੈਗੀ ਵਧੀਆ ਕਾਰਵਾਈ ਸੀ। ਇਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਤੇ ਤੁਹਾਡੇ ਜੇਕਰ ਕੋਈ ਸਵਾਲ ਨੇ ਤਾਂ ਤੁਸੀਂ ਪੁੱਛ ਸਕਦੇ ਹੋ।